ਮਾਲਵਾ ਹੈਰੀਟੇਜ ਸੱਭਿਆਚਾਰਕ ਫਾਊਂਡੇਸ਼ਨ ਵੱਲੋਂ ਤਿੰਨ ਦਿਨਾਂ ਵਿਰਾਸਤੀ ਮੇਲੇ ਦਾ ਆਗਾਜ਼ ਬੜੀ ਹੀ ਧੂਮਧਾਮ ਨਾਲ ਕੀਤਾ ਗਿਆ। ਇਸ ਮੇਲੇ ਦੀ ਸ਼ੁਰੂਆਤ ਗੁਰਦੁਆਰਾ ਹਾਜੀ ਰਤਨ ਤੋਂ ਹੋਈ, ਜਿਸ ਦੌਰਾਨ ਹਾਥੀ, ਘੋੜੇ ਤੇ ਊਠਾਂ ਨੂੰ ਸਜਾ ਕੇ ਵਿਰਾਸਤੀ ਮਾਰਚ 'ਚ ਸ਼ਾਮਲ ਕੀਤਾ ਗਿਆ। ਇਸ ਤੋਂ ਇਲਾਵਾ ਵਿਰਾਸਤ ਨਾਲ ਜੁੜਿਆ ਹਰ ਰੰਗ ਇਸ ਮਾਰਚ 'ਚ ਦੇਖਣ ਨੂੰ ਮਿਲਿਆ। ਗਿੱਧਾ, ਭੰਗੜਾ ਤੇ ਹੋਰ ਰਵਾਇਤੀ ਨਾਚ ਇਸ ਮਾਰਚ ਦਾ ਸ਼ਿੰਗਾਰ ਬਣੇ। ਪੁਰਾਣੇ ਸੱਭਿਆਚਾਰ ਨੂੰ ਦਰਸਾਉਂਦੀਆਂ ਝਾਕੀਆਂ ਵੀ ਲੋਕਾਂ ਲਈ ਖਿੱਚ ਦਾ ਕੇਂਦਰ ਸਨ। ਤਿੰਨ ਦਿਨ ਤੱਕ ਚੱਲਣ ਵਾਲੇ ਇਸ ਮੇਲੇ 'ਚ ਵੱਖ-ਵੱਖ ਕਲਾਕਾਰ ਆਪਣੀ ਕਲਾ ਦਾ ਪ੍ਰਦਰਸ਼ਨ ਕਰਦੇ ਨੇ।
ਕਿਉਂ ਅਸੀਂ ਸਾਲ ਪਿੱਛੋਂ ਜਿੰਨੇ ਵਿਛੜੇ ਵਿਛੜੇ ਕਲਾਕਾਰ ਹੁੰਦੇ ਆ ਸਾਥੋਂ ਵਿਛੜ ਚੁੱਕੇ, ਇੱਕ ਤਾਂ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ, ਇੱਕ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਹੈ, ਨਵੀਂ ਪਨੀਰੀ, ਇਹਦੇ 'ਚ ਖੁੱਲ੍ਹ ਕੇ ਬੋਲ ਲੈਂਦੇ ਆ, ਖੁੱਲ੍ਹ ਕੇ ਗਾ ਲੈਂਦੇ ਆ, ਸਟੇਜ ਤੇ ਵੀ ਟਾਈਮ ਮਿਲ ਜਾਂਦਾ ਤੇ ਇੱਥੋਂ ਕਈ ਉੱਭਰਦੇ ਕਲਾਕਾਰ ਹੀ ਸਫਲਤਾ ਪ੍ਰਾਪਤ ਕਰ ਲੈਂਦੇ।
ਮੈਂ ਕਿਹਾ ਜੀ, ਮੇਲੇ ਦਾ ਆਨੰਦ ਹੀ ਵੱਖਰਾ ਹੈ। ਪਿਛਲੇ ਕਈ ਸਾਲਾਂ ਤੋਂ ਅਸੀਂ ਮੇਲੇ ਦੇ ਵਿੱਚ ਆਉਣੇ ਆ, ਬੜਾ ਇਹਦਾ ਆਨੰਦ ਲੈਣੇ ਆ, ਬੜਾ ਇਹਦਾ ਲੁਤਫ ਉਠਾਉਣੇ ਆ। ਇਸ ਮੇਲੇ ਦੇ ਵਿੱਚ ਕਈ ਤਰ੍ਹਾਂ ਦੀਆਂ ਵੰਨਗੀਆਂ ਪੁਰਾਣੇ ਵਿਰਸੇ ਦੇ ਨਾਲ ਸੰਬੰਧਿਤ, ਜਿਹੜੇ ਅੱਜ ਕੱਲ੍ਹ ਦੇ ਨਵੀਂ ਪੀੜ੍ਹੀ ਹੈ, ਨਵੀਂ ਜਨਰੇਸ਼ਨ ਹੈ, ਉਹਨਾਂ ਨੂੰ ਇੱਥੋਂ ਸਿੱਖਣ ਵਾਸਤੇ ਬਹੁਤ ਮਿਲਦਾ। ਮੈਂ ਤਾਂ ਕਹਿੰਦਾ ਵੀ ਇਹ ਮੇਲੇ ਸਰਕਾਰੀ ਪੱਧਰ ਤੇ ਇਦੋਂ ਵੀ ਬਹੁਤ ਹਾਈ ਪੱਧਰ ਤੇ ਮਨਾਉਣੇ ਚਾਹੀਦੇ ਆ।
ਬਾਕੀ ਨਸ਼ਿਆਂ ਤੋਂ ਵੀ ਦੂਰ।
ਹਾਂ, ਇਹਦੇ ਨਾਲ ਬੱਚੇ ਜਿਹੜੇ ਆਉਂਦੇ ਆ, ਆਪਦੇ ਸੱਭਿਆਚਾਰ ਨਾਲ ਜੁੜਦੇ ਆ ਔਰ ਨਸ਼ੇ ਤੇ ਹੋਰ ਬੁਰਾਈਆਂ ਤੋਂ ਦੂਰ ਰਹਿੰਦੇ ਆ।
ਮੇਲੇ ਬਾਰੇ ਕਹਿ ਰਹੇ ਜੀ, ਸਾਡੀਆਂ ਜਿਹੜੀ ਨਵੀਂ ਪਨੀਰੀ ਹੈ, ਨਵੇਂ ਜਿਹੜੇ ਕਨਵੈਂਟ ਸਕੂਲ ਹੈ, ਉਹਨਾਂ ਨੇ ਜਿਹੜਾ ਰਹਿਣਾ ਬਹਿਣਾ ਸਾਰਾ ਉਹਨਾਂ ਨੇ ਆਪਣੇ ਪੰਜਾਬ ਦਾ ਭੁਲਾਤਾ। ਅਸੀਂ ਉਹਨਾਂ ਨੂੰ ਮਤਲਬ ਪੁਰਾਣੀ ਬੋਲੀ ਨੂੰ, ਪੁਰਾਣੇ ਵਿਰਸੇ ਨੂੰ, ਪੁਰਾਣੀ ਰਹਿਣ ਸਹਿਣ ਨੂੰ ਜਿੰਦਾ ਰੱਖਣ ਵਾਸਤੇ ਇਹ ਅਸੀਂ ਆਏ ਸਾਲ ਪ੍ਰੋਗਰਾਮ ਪੇਸ਼ ਕਰਦੇ ਹਾਂ।
ਬਸ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹ ਮੇਲੇ ਲੱਗਣੇ ਚਾਹੀਦੇ ਨੇ ਤਾਂ ਜੋ ਸਾਡੇ ਜੋ ਅਸੀਂ ਨਵੀਂ ਪੀੜ੍ਹੀ ਆ ਜਾਂ ਜੋ ਆਉਣ ਵਾਲੀ ਪੀੜ੍ਹੀ ਹੈ, ਸਭ ਨੂੰ ਪਤਾ ਲੱਗਦਾ ਹੈ ਹਨਾ ਵਿਰਾਸਤ ਬਾਰੇ।
ਇਹ ਸਾਡਾ ਪੰਜਾ- ਪੁਰਾਣਾ ਪੰਜਾਬੀ ਕਲਚਰ ਹੈ, ਸੱਭਿਆਚਾਰ ਹੈ, ਜਿਹੜਾ ਕਿ ਅਸੀਂ ਭੁੱਲ, ਇੱਥੋਂ ਤੱਕ ਕਿ ਸਾਨੂੰ ਵੀ ਨਹੀਂ ਪਤਾ, ਤੇ ਇਸ ਮੇਲੇ 'ਚ ਆ ਕੇ ਸਾਨੂੰ ਸਾਰੀ ਚੀਜ਼ਾਂ ਦਾ ਪਤਾ ਲੱਗਦਾ ਜੋ ਸਾਡੇ ਪੁਰਾਤਨ ਪੰਜਾਬ ਸੀਗੀਆਂ। ਮੈਂ ਆਪ ਵੀ ਆਈ ਹਾਂ ਤੇ ਮੈਂ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਈ ਹਾਂ ਤਾਂ ਕਿ ਉਹ ਸਾਡੇ ਆਪਣੇ ਪੁਰਾਣੇ ਪੰਜਾਬ 'ਚ ਜੋ ਖੇਡਾਂ ਸੀ, ਨਾਚ ਗਾਣੇ ਗੀਤ ਹੁੰਦੇ ਸੀ, ਉਹਨਾਂ ਨੂੰ ਸਾਰਾ ਪਤਾ ਲੱਗੇ ਤਾਂ ਕਿ ਜਿਹੜੀ ਰਵਾਇਤਾਂ ਇਹ ਅੱਗੇ ਤੱਕ ਜਿੰਦੀਆਂ ਰਹਿਣ।
ਇਹਦੇ ਨਾਲ ਇੱਕ ਮੈਸੇਜ ਆਉਂਦਾ ਹੈ ਕਿ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਸੀ, ਉਹ ਆਪਣੀ ਵਿਰਾਸਤ ਨਾਲ ਕਿਵੇਂ ਜੁੜੇ ਹੋਏ ਸੀ ਅਤੇ ਆਪਣੀ ਵਿਰਾਸਤ ਨੂੰ ਕਿਵੇਂ ਸੰਭਾਲ ਕੇ ਰੱਖਦੇ ਸੀ। ਉਹਨੂੰ ਦੇਖ ਕੇ ਸਾਡੇ ਬੱਚੇ ਵੀ ਉਸੇ ਤਰ੍ਹਾਂ ਜੁੜਦੇ ਹਨ, ਉਹਦੇ ਬੱਚੇ ਵੀ ਪ੍ਰਭਾਵਿਤ ਹੁੰਦੇ ਹਨ, ਬੱਚਿਆਂ ਨੂੰ ਆਪਣੀ ਵਿਰਾਸਤ ਬਾਰੇ ਪਤਾ ਲੱਗਦਾ ਹੈ।